ਹੋਰ ਬਈ ਕੀ ਹਾਲ ਚਾਲ ਆ ਜੀ ਸਾਰੇ ਵੀਰਾਂ ਦਾ, ਘਰ ਪਰਿਵਾਰ ਕਿੱਦਾਂ ਸੈੱਟ ਆ? ਤੇ ਅੱਜ ਆਪਾਂ ਪਹੁੰਚੇ ਆ ਬਾਜੀ ਤੇ। ਕਿਹੜਾ ਪਿੰਡ ਆ? ਢਪਾਲੀ। ਇੱਧਰ ਆ ਜਾ ਤੂੰ ਵਿੱਚ।
ਲਓ ਬਈ, ਆ ਗਏ ਆਪਾਂ ਕਬੂਤਰ ਲਿਖਾਉਣ। ਤੇ ਕਬੂਤਰੀ ਕਬੂਤਰੀ ਦੀ ਹੈਗੀ ਆਪਣੀ ਦੀ ਖੱਬੀ ਬਗਲ ਲਾਲ ਤੇ ਸੱਜਾ ਟੂਸਾ ਹਰਾ ਤੇ ਸਿਰ ਤੇ ਲੱਗਾ ਲਾਲ ਰੰਗ। ਤੇ ਕਬੂਤਰ ਦੀ ਆਪਣੇ ਦੀ ਹੈਗੀ ਆ ਸੱਜਾ ਟੂਸਾ ਹਰਾ, ਖੱਬੀ ਬਗਲ ਲਾਲ ਤੇ ਹਰੀ ਟੋਰੀ, ਬਰੜਾ ਕਬੂਤਰ ਆਪਣਾ। ਦੋਵੇਂ ਕਬੂਤਰ ਆਪਾਂ
ਸੱਤ ਵਜੇ ਬਾਹਰ ਲਾ ਦੇਂਗੇ।
ਕਾਪੀ ਤੇ ਲਿਖਾ ਦੇਣੀ ਆ ਥੋੜੀ ਜਿਹੀ। ਕਬੂਤਰ ਤੇ ਇੱਕ ਕਬੂਤਰ।
ਛੇ ਪੰਜਾਹ ਹੋ ਗਏ।
ਤੇ ਛਿਆਲੀ ਤੇ ਸੰਤਾਲੀ ਨੰਬਰ ਆਪਣਾ, ਛਿਆਲੀ ਨੰਬਰ ਕਬੂਤਰੀ ਤੇ ਸੰਤਾਲੀ ਨੰਬਰ ਕਬੂਤਰ।
ਬਾਅਦ ਚ ਡਾਊਟ ਕੱਢਣਾ।
ਲਓ ਜੀ, ਕਬੂਤਰੀ ਆਪਾਂ ਕਾਪੀ ਤੇ ਲਿਖਾ ਜਾਂਦੀ ਆ ਤੇ ਕਬੂਤਰ ਵੀ ਆਪਾਂ ਕਾਪੀ ਤੇ ਲਿਖਾ ਜਾਂਦਾ। ਤਕਰੀਬਨ ਕਬੂਤਰ ਸੱਤਰ ਜਾਂ ਪਝੱਤਰ ਦੇ ਕਰੀਬ ਹੋਣਗੇ।
ਲਓ ਵੀ, ਲੱਗ ਗਏ ਉੱਲੇ ਲੱਗਣ ਤੇ ਆਪਾਂ ਵੀ ਦੇ ਲਈਏ ਪਾਣੀ, ਜਾਣੇ ਦੋ ਹੀ ਆ ਤੇ ਕਰਦੇ ਹਾਂ ਤੁਹਾਡੇ ਨਾਲ ਅੱਗੇ ਸ਼ੇਅਰ। ਕੋਈ ਨਹੀਂ, ਕੋਈ ਨਹੀਂ, ਹਾਂ ਹਾਂ। ਲਓ ਜੀ, ਕਬੂਤਰਾਂ ਨੂੰ ਉੱਲੇ ਲੱਗੇ ਹਨ ਤਾਂ ਬਹੁਤ ਟਾਈਮ ਹੋ ਗਿਆ, ਆਪਾਂ ਵੀ ਉੱਲੇ ਲਾਇਆ ਬਹੁਤ ਟਾਈਮ ਦਾ। ਤੇ ਹੁਣ ਮਾੜਾ ਜਿਹਾ ਪਿੰਡ ਵੇਖਣ ਆਏ ਸੀਗੇ, ਕੀ ਹਿਸਾਬ ਕਿਤਾਬ ਆ, ਕਿੱਡਾ ਕੁ ਪਿੰਡ ਆ। ਪਿੰਡ ਦਾ ਕਹਿੰਦੇ ਬਹੁਤ ਵੱਡਾ। ਬਾਕੀ ਮੁੰਡਾ ਦਾ ਖਾਣ ਨੂੰ ਕੋ ਲੈ ਕੇ ਆਉਣਾ ਤੇ ਇਹਨੂੰ ਖਵਾ ਕੇ ਵੀ ਲੈ ਕੇ ਆਉਣਾ ਸੀ ਕੋਲ ਨਾ ਕੋ। ਚਲੋ ਕਰਦੇ ਆ ਅੱਗੇ ਤੁਹਾਡੇ ਨਾਲ ਸ਼ੇਅਰ।
ਲਓ ਬਈ ਜੀ, ਟਾਈਮ ਹੋ ਗਿਆ ਪੰਜ ਵੱਜ ਕੇ ਦਸ ਮਿੰਟ ਦਾ। ਕਬੂਤਰ ਫਿਰਦੇ ਆ ਇਸ ਟਾਈਮ ਇੱਥੇ ਸੱਤਰ ਤੇ ਆਪਣੇ ਦੋਵੇਂ ਕਬੂਤਰ ਹੀ ਫਿਰਦੇ ਆ ਬਾਬੇ ਦੀ ਕਿਰਪਾ ਨਾਲ। ਤੇ ਟਾਂਗੀਆਂ ਲਵਾਉਣੀਆਂ ਤੁਹਾਨੂੰ ਅੱਗੇ ਦੱਸਿਆ ਸੀਗਾ। ਦਸ ਕੇ ਟਾਈਮ ਹੈਗਾ ਛੇ ਵਜੇ।
ਮੰਡੇਰ ਸਾਹਿਬ ਵੀ ਖੜੇ ਆ ਉਧਰ। ਵੇਖੋ ਬਈ। ਲਓ ਬਈ, ਛੇ ਵੱਜ ਕੇ ਹੋ ਗਿਆ ਇੱਕ ਮਿੰਟ ਤੇ ਚੱਕ ਲੀਆਂ ਟਾਂਗੀਆਂ ਬਈ, ਚੱਕ ਲਓ ਬਈ। ਚਲੋ ਕਰਦੇ ਆਂ ਬਈ ਅੱਗੇ ਤੁਹਾਡੇ ਨਾਲ ਸ਼ੇਅਰ। ਲਓ ਬਈ, ਹੋ ਗਈ ਭੱਜ ਦੌੜ ਚਾਲੂ, ਚੱਕ ਲੀਆਂ ਟਾਂਗੀਆਂ, ਪੈ ਗਈਆਂ ਦੂਸਰਾ। ਕਰਦੇ ਆਂ ਆਪਾਂ ਵੀ। ਲਾਲ ਤਾਂ ਆਪਣੀ ਖੜੀ ਤੇ ਆਪਾਂ ਸਾਈਡ ਤੇ ਕਰਦੇ ਆਂ, ਆਪਣੇ ਬੰਦਿਆਂ ਨੇ ਕਰ ਲਈਆਂ ਤੈਂ ਖੜੀਆਂ। ਚਲੋ ਕਰਦੇ ਆਂ ਅੱਗੇ ਤੁਹਾਡੇ ਨਾਲ ਸ਼ੇਅਰ ਬਈ।
ਲਓ ਵੀ, ਸੱਤ ਵੱਜ ਚੁੱਕੇ ਆ ਤੇ ਕਬੂਤਰੀ ਆਪਣੀ ਵੀ ਢਾਂਗੀ ਚੜ੍ਹ ਰਹੀ ਤੇ ਕਬੂਤਰ ਵੀ ਆਪਣਾ ਢਾਂਗੀ ਚੜ੍ਹਦਾ ਪਿਆ। ਕਬੂਤਰ ਆਪਣਾ ਉੱਚਾ ਹੀ ਖੜਾ, ਟੁੱਟ ਨਹੀਂ ਰਿਹਾ ਤੇ ਬਹੁਤ ਘੱਟ।
ਲੱਗ ਗਿਆ ਹੱਥ, ਆ ਗਿਆ ਹੈ, ਟਾਂਗੀ ਚੜ ਗਈ। ਚਲ ਵਧੀਆ।
ਲੈ ਬਈ, ਕਬੂਤਰੀ ਕਿਤੇ ਡਿੱਗ ਪਈ ਸੀਗੀ।
ਹਾਂ ਹਾਂ।
ਤੇ ਬਾਈ ਕਾਕੇ ਨੇ ਲੱਭ ਲਿਆਂਦੀ, ਸਾਢੇ ਅੱਠ ਵਜੇ ਕਿਸੇ ਦੇ ਅੰਦਰ ਵੜ ਗਈ ਸੀਗੀ ਤੇ ਮੋਹਰ ਲਵਾ ਲਈ ਆ ਹੁਣ ਆਪਾਂ ਕਾਕੇ ਨੇ ਬਾਈ ਨੇ, ਤੇ ਕਰਦੇ ਆ ਚੱਲ ਆਪਾਂ ਅੱਗੇ। ਲੈ ਬਈ, ਕਬੂਤਰੀ ਆਪਾਂ ਛੱਡਤੀ ਘਰੇ ਲਿਆ ਕੇ ਤੇ ਹੋ ਗਈ ਪੂਰੀ ਸੈੱਟ ਵੈਟ ਤੇ ਕੋਈ ਚੱਕਰ ਨਹੀਂ, ਤੇ ਕੱਲ੍ਹ ਨੂੰ ਛੱਡਾਂਗੇ ਦੂਸਰ। ਤੇ ਮਸਤੀ ਮੁਸਤੀ ਤਾਂ ਅੱਜ ਇਹਦੀ ਲਹਿ ਗਈ ਆ, ਕੋਈ ਚੱਕਰ ਨਹੀਂ। ਜਿਹੜੀਆਂ ਅੱਗੇ ਪੂਛਾਂ ਜਿਹੀਆਂ ਲਾਉਂਦੀ ਸੀਗੀ, ਅੱਜ ਲਹਿ ਗਈ। ਚਲੋ ਵੀ, ਮਿਲਦੇ ਆ ਸਵੇਰੇ ਨਵੇਂ ਬਲੌਗ ਦੇ ਨਾਲ।